ਮਾਨਸਾ ਜ਼ਿਲ੍ਹੇ ਅੰਦਰ ਚਾਈਨਾ ਡੋਰ ਨਾਲ ਪਤੰਗ ਚੜਾਉਣ ਵਾਲੇ ਵਿਅਕਤੀਆਂ ਖਿਲਾਫ ਕੀਤੀ ਜਾਵੇਗੀ ਕਾਰਵਾਈ, ਡਿਪਟੀ ਕਮਿਸ਼ਨਰ ਮਾਨਸਾ। ਅੱਜ ਸ਼ਾਮ ਕਰੀਬ ਤਿੰਨ ਵਜੇ ਜਾਣਕਾਰੀ ਦਿੰਦਿਆਂ ਮਾਨਸਾ ਦੇ ਡਿਪਟੀ ਕਮਿਸ਼ਨਰ ਕੁਲਵੰਤ ਸਿੰਘ ਆਈਏਐਸ ਨੇ ਕਿਹਾ ਕਿ ਸਾਡਾ ਦੇਸ਼ ਤਿਉਹਾਰਾਂ ਦਾ ਦੇਸ਼ ਹੈ, ਜਿੱਥੇ ਹਰ ਸੀਜ਼ਨ ਦੌਰਾਨ ਕੋਈ ਨਾ ਕੋਈ ਤਿਉਹਾਰ ਮਨਾਇਆ ਜਾਂਦਾ ਹੈ। ਉਹਨਾਂ ਕਿਹਾ ਕਿ ਪੰਜਾਬ ਦੇ ਵੱਖ-ਵੱਖ ਸ਼ਹਿਰ ਪਤੰਗਬਾਜ਼ੀ ਵਿੱਚ ਮਸ਼ਹੂਰ ਹਨ। ਉਹਨਾਂ ਕਿਹਾ ਕਿ ਬੱਚੇ ਅਤੇ ਨੌਜਵਾਨ ਇਸ ਰੁੱਤ ਵਿੱਚ ਗੁੱਡੀਆਂ ਆਸਮਾਨ ਵਿੱਚ ਉਡਾਉਂਦੇ ਹਨ। ਉੱਥੇ ਉਹਨਾਂ ਬੱਚਿਆਂ ਤੇ ਨੌਜਵਾਨਾਂ ਨੂੰ ਅਪੀਲ ਕਰਦਿਆਂ ਕਿਹਾ ਕਿ ਇਸ ਬਸੰਤ ਰੁੱਤ ਦੌਰਾਨ ਜੋ ਪਤੰਗ ਆਸਮਾਨ ਵਿੱਚ ਉਡਾਉਂਦੇ ਹਨ, ਉਹਨਾਂ ਨੂੰ ਉਡਾਉਣ ਲਈ ਸੂਤੀ ਧਾਗੇ ਵਾਲੇ ਡੋਰ ਦੀ ਵਰਤੋਂ ਕੀਤੀ ਜਾਵੇ, ਨਾ ਕਿ ਨਾਈਲੋਨ ਤੋਂ ਬਣੀ ਡੋਰ ਦੀ ਵਰਤੋਂ ਕੀਤੀ ਜਾਵੇ। ਉੱਥੇ ਉਹਨਾਂ ਕਿਹਾ ਕਿ ਅਸੀਂ ਅਕਸਰ ਅਖਬਾਰਾਂ ਵਿੱਚ ਪੜ੍ਹਦੇ ਹਾਂ ਕਿ ਨਾਈਲੋਨ ਧਾਗੇ ਨਾਲ ਬਣੀ ਡੋਰ ਨਾਲ ਆਸਮਾਨ ਵਿੱਚ ਉੱਡ ਰਹੇ ਪੰਛੀਆਂ ਅਤੇ ਧਰਤੀ ਤੇ ਜਾ ਰਹੇ ਰਾਹਗੀਰਾਂ ਦੇ ਗਲ ਕੱਟੇ ਜਾਂਦੇ ਹਨ, ਜਿਸ ਨਾਲ ਕਈ ਵਾਰ ਮੌਤ ਵੀ ਹੋ ਜਾਂਦੀ ਹੈ, ਜਿਸ ਦੇ ਮੱਦੇਨਜ਼ਰ ਮਾਨਸਾ ਜ਼ਿਲ੍ਹੇ ਅੰਦਰ ਕਿਸੇ ਵੀ ਵਿਅਕਤੀ ਵੱਲੋਂ ਚਾਈਨਾ ਡੋਰ ਖਰੀਦੀ ਅਤੇ ਵੇਚੀ ਨਹੀਂ ਜਾਵੇਗੀ। ਉੱਥੇ ਹੀ ਉਹਨਾਂ ਕਿਹਾ ਕਿ ਜੇਕਰ ਕੋਈ ਵੀ ਵਿਅਕਤੀ ਚਾਈਨਾ ਡੋਰ ਦੀ ਵਰਤੋਂ ਕਰਦਾ ਜਾਂ ਫਿਰ ਵੇਚਦਾ ਫੜਿਆ ਗਿਆ, ਉਸ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ।
ਅ, ਜਿਵੇਂ ਆਪਾਂ ਸਾਰੇ ਜਾਣਦੇ ਹਾਂ ਕਿ ਸਾਡਾ ਦੇਸ਼ ਨਾ ਤਿਉਹਾਰਾਂ ਦਾ ਦੇਸ਼ ਹੈ, ਖੇਡਾਂ ਦਾ ਦੇਸ਼ ਹੈ, ਉਤਸਵਾਂ ਦਾ ਦੇਸ਼ ਹੈ। ਇੱਥੇ ਅ, ਹਰ ਸੀਜ਼ਨ ਦੇ ਵਿੱਚ ਹੀ ਕੁਛ ਨਾ ਕੁਛ ਤਿਉਹਾਰ ਹੁੰਦਾ, ਜਿਵੇਂ ਬਸੰਤ ਦੇ ਮੌਕੇ ਅ, ਪਤੰਗਬਾਜ਼ੀ ਹੁੰਦੀ ਹੈ, ਆਪਣੇ ਬਹੁਤ ਸਾਰੇ ਏਰੀਆ ਦੇ ਵਿੱਚ ਮਸ਼ਹੂਰ ਹੈ ਸ਼ਹਿਰਾਂ ਦੇ ਵਿੱਚ। ਅ, ਇਸ ਸੀਜ਼ਨ ਦੇ ਵਿੱਚ ਹੁਣ ਪਤੰਗ ਉਡਾਏ ਜਾਂਦੇ ਆ, ਇਹਦੀ ਕਲਮੀਨੇਸ਼ਨ ਬਸੰਤ 'ਤੇ ਜਾ ਕੇ ਹੁੰਦੀ ਹੈ। ਤਾਂ ਪਤੰਗਾਂ ਵਾਸਤੇ ਜਿਹੜੀ ਡੋਰ ਵਰਤੀ ਜਾਂਦੀ ਹੈ, ਉਹ ਜੇ ਤਾਂ ਧਾਗੇ ਵਾਲੀ ਹੈਗੀ ਹੈ, ਸੂਤੀ ਹੈਗੀ ਹੈ, ਤਾਂ ਉਹ ਉਹ ਵਰਤ ਕੇ ਤਾਂ ਆਪਾਂ ਪਤੰਗ ਚੜ੍ਹਾ ਸਕਦੇ ਹਾਂ। ਬਟ ਪਿਛਲੇ ਕਾਫੀ ਟਾਈਮ ਤੋਂ ਇੱਕ ਟਰੈਂਡ ਜਿਹਾ ਚੱਲਿਆ ਹੋਇਆ ਕਿ ਜਿਹੜੀ ਚਾਈਨਾ ਡੋਰ ਹੈ, ਜਿਹੜੀ ਨਾਈਲੋਨ ਦੀ ਬਣੀ ਹੁੰਦੀ ਹੈ, ਉਹਦੇ 'ਤੇ ਫਿਰ ਇੱਕ ਹੋਰ ਡੋਰ ਦੇ ਉੱਤੇ ਕੱਚ ਦੀ ਪਰਤ ਜਿਹੀ ਵੀ ਚੜ੍ਹਾਈ ਜਾਂਦੀ ਹੈ। ਉਹਦੇ ਨਾਲ ਆਪਾਂ ਆਮ ਹੀ ਅਖਬਾਰਾਂ ਦੇ ਵਿੱਚ ਪੜ੍ਹਦੇ ਹਾਂ ਕਿ ਪਹਿਲਾਂ ਤਾਂ ਜਿਹੜੇ ਪਤੰਗ ਚੜ੍ਹਾਉਣ ਵਾਲੇ ਨੇ, ਉਹਨਾਂ ਦੀਆਂ ਉਂਗਲਾਂ ਕੱਟੀਆਂ ਜਾਂਦੀਆਂ ਨੇਗੀਆਂ, ਕਈ ਰਾਹਗੀਰਾਂ ਦੇ ਗਲੇ ਕੱਟੇ ਜਾਂਦੇ ਆ, ਪੰਛੀਆਂ ਦੇ ਬਹੁਤ ਸਾਰਿਆਂ ਦੇ ਅੰਗ ਕੱਟੇ ਜਾਂਦੇ ਆ, ਉਹ ਵਿਚਾਰੇ ਮਰ ਜਾਂਦੇ ਆ, ਕਈ ਬੰਦਿਆਂ ਦੀ ਵੀ ਮੌਤ ਹੋਈ ਆ। ਇਸ ਕਰਕੇ ਇਸੇ ਪ੍ਰੋਬਲਮ ਦੇ ਮੱਦੇਨਜ਼ਰ ਇਸ ਡੋਰ ਦੇ ਉੱਤੇ ਪਾਬੰਦੀ ਲਾਈ ਗਈ ਹੈ। ਸੋ ਆਪਣੇ ਜ਼ਿਲ੍ਹੇ ਦੇ ਵਿੱਚ ਵੀ ਉਹ ਹੁਕਮ ਨੇ ਕਿ ਜੇ ਕੋਈ ਇਹ ਡੋਰ, ਚਾਈਨਾ ਡੋਰ ਹੈ ਜਿਹੜੀ, ਉਹ ਵਰਤਦਾ ਜਾਂ ਉਹਨੂੰ ਸਟੋਰ ਕਰਦਾ ਜਾਂ ਉਹਨੂੰ ਵੇਚਦਾ ਕਿਸੇ ਵੀ ਤਰੀਕੇ ਨਾਲ, ਤਾਂ ਉਸ 'ਤੇ ਕਾਨੂੰਨ ਮੁਤਾਬਕ ਕਾਰਵਾਈ ਹੋਏਗੀ। ਇਹ ਪਾਬੰਦੀ ਅਧੀਨ ਹੈਗੀ ਗੱਲ।
ਠੀਕ ਸਰ।